ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵੀਚਾਰੀਏ। ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਗੁਰਬਾਣੀ ਨੂੰ ਕਿਵੇਂ ਪੜ੍ਹਨਾ ਹੈ ਤੇ ਗੁਰਬਾਣੀ ਦੀ ਅੱਖਰਾਂ ਦੀ ਵਿਚਾਰ, ਭਾਵ ਅਰਥ, ਸ਼ਬਦ ਅਰਥ, ਇਹ ਸੰਗਤਾਂ ਦੇ ਨਾਲ ਸਾਂਝੀ ਕਰਨ ਦੀ ਇੱਕ ਕੋਸ਼ਿਸ਼ ਹੈ। ਆਸ ਕਰਦਾ ਕਿ ਆਪ ਸੰਗਤਾਂ ਨੂੰ ਜ਼ਰੂਰ ਬਹੁਤ ਚੰਗਾ ਲੱਗਦਾ ਹੋਵੇਗਾ। ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰੋ, ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਕਿ ਆਪ ਜੀ ਨੂੰ ਕਿਹੋ ਜਿਹਾ ਲੱਗਦਾ ਹੈ ਤੇ ਲਾਈਕ ਵੀ ਕਰਿਆ ਕਰੋ। ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਓ ਤਾਂ ਕਿ ਗੁਰਬਾਣੀ ਦਾ ਜਿਹੜਾ ਪ੍ਰਕਾਸ਼ ਹੈ ਕੁੱਲ ਦੁਨੀਆ ਤੱਕ ਪਹੁੰਚ ਸਕੇ। ਇੱਕ ਛੋਟਾ ਜਿਹਾ ਉੱਦਮ ਹੈ ਦਾਸ ਦੇ ਵੱਲੋਂ। ਹੋਰ ਮੇਰੇ ਬਹੁਤ ਜਿਹੜੇ ਵੀਰ ਨੇ ਇਹ ਉੱਦਮ ਕਰ ਰਹੇ ਨੇ। ਸਾਰਿਆਂ ਨੂੰ ਸਤਿਗੁਰ ਚੜ੍ਹਦੀ ਕਲਾ ਬਖਸ਼ਣ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਕਿਉਂਕਿ ਆਪਣੀ ਆਪਣੀ ਮੱਤ ਦੇ ਅਨੁਸਾਰ ਹਰ ਕੋਈ ਗੁਰਬਾਣੀ ਦੀ ਸਾਂਝ ਪਾਉਂਦਾ ਹੈ। ਤੇ ਜਿਹੜੀ ਗੁਰਬਾਣੀ ਹੈ ਅਗਾਧ ਬੋਧ ਹੈ, ਵਿਦਵਾਨਾਂ ਦੇ ਵਿਚਾਰ ਸੰਗਤ ਦੇ ਨਾਲ ਸਾਂਝੇ ਕੀਤੇ ਜਾਂਦੇ ਨੇ। ਤੋ ਆਓ ਅੱਜ, ਕਿਉਂਕਿ ਪਿਛਲੇ ਕੱਲ ਆਪ ਸੰਗਤਾਂ ਦੇ ਨਾਲ ਸਿੱਧ ਗੋਸ਼ਟ ਜੋ ਬਾਣੀ ਹੈ 938 ਅੰਗ ਦੇ ਉੱਤੇ ਦਰਜ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਇਹ ਪਾਵਨ ਬਾਣੀ ਹੈ। ਸਿੱਧਾਂ ਦੇ ਨਾਲ ਗੋਸ਼ਟੀ ਹੈ, ਵਿਚਾਰ ਹੈ। ਤੇ ਉਹ ਵਿਚਾਰ ਜਿਹੜੀ ਸਿੱਧਾਂ ਦੇ ਨਾਲ ਹੋਈ ਹੈ, ਕੋਈ ਮਾੜੀ ਮੋਟੀ ਵਿਚਾਰ ਨਹੀਂ ਹੈ ਜਾਂ ਛੋਟੇ ਤਲ ਦੀ ਵਿਚਾਰ ਨਹੀਂ ਹੈ। ਸਿੱਧਾਂ ਨੇ ਵੀ ਬੰਦਗੀ ਕਰਕੇ ਉਹਨਾਂ ਨੇ ਵੀ ਆਪਣੇ ਤਰੀਕੇ ਦੇ ਨਾਲ ਕਾਫੀ ਜਿਹੜੀਆਂ ਤਾਕਤਾਂ ਹਾਸਲ ਕੀਤੀਆਂ ਸਨ। ਉਹ ਗੱਲ ਵੱਖਰੀ ਹੈ ਕਿ ਉਹ ਆਪਣੀਆਂ ਤਾਕਤਾਂ ਲੋਕਾਂ ਨੂੰ ਦਿਖਾਉਣ ਲੱਗ ਗਏ ਔਰ ਉਹਨਾਂ ਦਾ ਜੀਵਨ ਉੱਥੇ ਲਗਭਗ ਰੁਕ ਗਿਆ ਤੇ ਉਹ ਦੁਨੀਆ ਤੋਂ ਵੱਖਰਾ ਆਪਣੇ ਆਪ ਨੂੰ ਵੱਡੇ ਸਮਝਣ ਲੱਗ ਗਏ। ਸਤਿਗੁਰੂ ਉਹਨਾਂ ਨੂੰ ਸਮਝਾ ਬੁਝਾ ਕੇ ਪਰਮਾਤਮਾ ਦੇ ਨਾਲ, ਪਰਮੇਸ਼ਰ ਦੇ ਨਾਲ ਲੁਕਾਈ ਨੂੰ ਜੋੜਨ ਵਾਸਤੇ ਉਹਨਾਂ ਨੂੰ ਪ੍ਰੇਰਦੇ ਨੇ ਕਿ ਤੁਸੀਂ ਸਮਰੱਥ ਹੋ, ਸੰਗਤ ਨੂੰ ਵੀ ਪਰਮਾਤਮਾ ਦੇ ਨਾਲ, ਪਰਮੇਸ਼ਰ ਦੇ ਨਾਲ ਜੋੜੋ। ਸੋ ਇਹ ਜਿਹੜੀ ਵਿਚਾਰ ਹੋਈ, ਉਹਨਾਂ ਨੇ ਸਤਿਗੁਰਾਂ ਨਾਲ ਬੜੇ ਸਵਾਲ ਜਵਾਬ ਕੀਤੇ ਨੇ। ਤੇ ਆਪ ਜੀ ਬੋਰਡ ਦੇ ਉੱਤੇ ਰਾਮਕਲੀ ਮਹੱਲਾ ਪਹਿਲਾ, ਸਿੱਧ ਗੋਸ਼ਟ, ਇੱਕ ਓੰਕਾਰ ਸਤਿਗੁਰ ਪ੍ਰਸਾਦ ਲਿਖਿਆ ਹੋਇਆ ਦੇਖ ਰਹੇ ਹੋ। ਰਾਮਕਲੀ ਰਾਗ ਹੈ, ਮਹੱਲਾ ਪਹਿਲਾ। ਇਹਨੂੰ ਮਹਿਲਾ ਸ਼ਬਦ ਵੀ ਪੜ੍ਹਦੇ ਨੇ ਗੁਰਬਾਣੀ ਵਿਆਕਰਨ ਦੇ ਨਾਲ ਜਿਹੜੇ ਸੰਬੰਧ ਰੱਖਦੇ ਨੇ, ਕਿਉਂਕਿ ਮੈਂ ਵੀ ਗੁਰਬਾਣੀ ਵਿਆਕਰਨ ਅਨੁਸਾਰ ਹੀ ਸੰਗਤਾਂ ਦੇ ਨਾਲ ਵਿਚਾਰ ਸਾਂਝੀ ਕਰਦਾ ਹਾਂ। ਪਰ ਕਿਉਂਕਿ ਮੈਂ ਪਹਿਲੇ ਜਿਹੜੇ ਮਹੱਲਾ ਉਚਾਰਨ ਹੈ ਕਾਫੀ ਸਮੇਂ ਤੋਂ ਕਰਦਾ ਆ ਰਿਹਾ ਔਰ ਅਕਾਲ ਤਖਤ ਤੋਂ ਵੀ ਇੱਕ ਵਾਰੀ ਇਹ ਮਤਾ ਪਿਆ ਸੀ ਕਿ ਇਸ ਸ਼ਬਦ ਨੂੰ ਇਹ ਜਿਹੜਾ ਇਹਨੂੰ ਮਹੱਲਾ ਉਚਾਰਨ ਕਰਨਾ ਹੈ। ਪਰ ਜਿਹੜੇ ਮਹਿਲਾ ਵੀ ਕਹਿੰਦੇ ਨੇ ਮੇਰੇ ਵੀਰ, ਉਹ ਵੀ ਧੰਨਤਾ ਦੇ ਯੋਗ ਹਨ ਤੇ ਉਹ ਵੀ ਸਹੀ ਹਨ।
ਕਿਉਂਕਿ ਗੁਰਬਾਣੀ ਸਮੁੰਦਰ ਹੈ, ਕੋਈ ਕੌਲੀ ਭਰ ਲਵੇਗਾ, ਕੋਈ ਗਿਲਾਸ ਭਰ ਲਵੇਗਾ ਤੇ ਕੋਈ ਬਾਲਟੀ ਭਰ ਲਵੇਗਾ। ਆਪਣੀ ਆਪਣੀ ਮੱਤ ਮੁਤਾਬਕ ਅਸੀਂ ਗੁਰਬਾਣੀ ਤੋਂ ਗਿਆਨ ਲੈਣਾ ਹੈ। ਤੋ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਰਾਮਕਲੀ ਰਾਗ ਦੇ ਵਿੱਚ ਮਹੱਲਾ ਪਹਿਲਾ, ਇਹ ਬਾਣੀ ਦਾ ਜੋ ਉਚਾਰਨ ਕੀਤਾ ਹੋਇਆ, ਇਹ ਬਾਣੀ ਦਾ ਸਾਰਾ ਸੰਗ੍ਰਹਿ ਹੈ। ਸਿੱਧ ਗੋਸ਼ਟ ਇਸ ਦਾ ਨਾਮ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਰੱਬ ਇੱਕ ਹੈ, ਲਗਾਤਾਰ ਹੈ, ਸਰਵ ਵਿਆਪਕ ਹੈ, ਗੁਰੂ ਦੀ ਕਿਰਪਾ ਦੇ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਕੱਲ੍ਹ ਆਪ ਸੰਗਤਾਂ ਦੇ ਨਾਲ ਰਹਾਉ ਦੀ ਪੰਕਤੀ ਜਿਹੜੀ ਸਾਂਝੀ ਕੀਤੀ ਗਈ ਸੀ, ਕਿਆ ਭਵੀਐ ਸੱਚ ਸੂਚਾ ਹੋਏ, ਸਾਚ ਸ਼ਬਦ ਬਿਨ, ਸਾਚ ਸ਼ਬਦ ਤੋਂ ਬਿਨਾਂ, ਸੱਚੇ ਸ਼ਬਦ ਤੋਂ ਬਿਨਾਂ ਕੋਈ ਤਰਦਾ ਨਹੀਂ ਸੰਸਾਰ ਦੇ ਵਿੱਚ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਸੰਸਾਰ ਦੇ ਵਿੱਚ ਤੀਰਥਾਂ ਦੀ ਕਾਹਦੀ ਭਟਕਣਾ, ਬੰਦਗੀ ਕਰੀਏ, ਪ੍ਰਮਾਤਮਾ ਚੇਤੇ ਕਰੀਏ, ਸੱਚ ਦੇ ਵਿੱਚ ਆਪਣੇ ਆਪ ਨੂੰ ਜੋੜੀਏ। ਹੁਣ ਜਿਹੜਾ ਪਹਿਲਾ ਬੰਦ ਹੈ ਇਸ ਸ਼ਬਦ ਦਾ, ਇਸ ਸ਼ਬਦ ਦੇ ਪਹਿਲੇ ਬੰਦ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜਿਹੜੀ ਸਾਨੂੰ ਸੋਝੀ ਦਿੰਦੇ ਨੇ, ਜਿਵੇਂ ਅਸੀਂ ਰਹਾਉ ਦੀ ਪੰਕਤੀ ਨੂੰ ਪੜ੍ਹਿਆ ਹੈ, ਕਿਆ ਭਵੀਐ ਸੱਚ ਸੂਚਾ ਹੋਏ, ਕਾਹਦੀ ਭਟਕਣਾ, ਜਿਹੜਾ ਆਪਣੇ ਆਪ ਨੂੰ ਸੱਚ ਦੇ ਵਿੱਚ ਟਿਕਾ ਲੈਂਦਾ, ਰੱਬ ਦੇ ਨਾਲ ਜੁੜ ਜਾਂਦਾ, ਉਹ ਜਿਹੜਾ ਉੱਤਮ ਇਨਸਾਨ ਹੈ, ਉਹਦੀ ਭਗਤੀ ਵੀ ਪੂਰੀ ਹੈ, ਕਿਉਂਕਿ ਸਾਚ ਸ਼ਬਦ ਬਿਨ ਮੁਕਤ ਨਾ ਕੋਏ, ਉਸ ਸੱਚ ਤੋਂ ਬਿਨਾਂ ਕਿਸੇ ਦੀ ਮੁਕਤੀ ਨਹੀਂ ਹੋ ਸਕਦੀ। ਕੋਈ ਸੰਸਾਰ ਦੇ ਵਿੱਚ ਸੱਚ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਮੁਕਤ ਨਹੀਂ ਹੋ ਸਕਦਾ। ਤੋ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਪਹਿਲਾ ਬੰਦ ਹੈ, ਰਹਾਉ ਦੀ ਪੰਕਤੀ ਨੂੰ ਕੇਂਦਰ ਰੱਖ ਕੇ ਹੀ ਇਹ ਜਿਹੜੀ ਸਾਰੀ ਬਾਣੀ ਹੈ, ਇਹ ਸਤਿਗੁਰ ਨੇ ਸਾਡੀ ਝੋਲੀ ਦੇ ਵਿੱਚ ਪਾਈ ਹੋਈ ਹੈ। ਤੋ ਸਿੱਧ ਸਭਾ ਕਰ ਆਸਣ ਬੈਠੇ, ਸੰਤ ਸਭਾ ਜੈਕਾਰੋ। ਇੱਥੇ ਸਿੱਧ ਸਭਾ ਔਰ ਸੰਤ ਸਭਾ, ਇਹ ਸ਼ਬਦ ਜਿਹੜੇ ਨੇ ਬਹੁਵਚਨ ਦੇ ਰੂਪ ਦੇ ਵਿੱਚ ਵਰਤੇ ਗਏ ਨੇ। ਸਭਾ ਵੀ ਵੈਸੇ ਜੇ ਅਸੀਂ ਨਾਉਂ ਪੜ੍ਹਨਾ ਹੋਵੇ ਨਾ, ਕਿੰਨੇ ਤਰ੍ਹਾਂ ਦੇ ਨਾਉਂ ਹੁੰਦੇ ਨੇ, ਉਹਨਾਂ ਵਿੱਚ ਇਕੱਠਵਾਚਕ ਨਾਉਂ ਵੀ ਹੁੰਦਾ ਹੈ, ਭਾਵਵਾਚਕ ਨਾਉਂ ਵੀ ਹੁੰਦਾ ਹੈ। ਇਸ ਤਰੀਕੇ ਦੇ ਨਾਲ ਇੱਥੇ ਇਕੱਠਵਾਚਕ ਹੈ ਸਭਾ, ਇਹ ਨਾਉਂ ਹੈ, ਇਕੱਠਵਾਚਕ ਨਾਉਂ ਹੈ। ਸਿੱਧ ਸਭਾ, ਸਿੱਧ ਕਹਿੰਦੇ ਪ੍ਰਮਾਤਮਾ ਨੂੰ, ਸਿੱਧ ਦੀ ਸਭਾ, ਪ੍ਰਮਾਤਮਾ ਦੀ ਸਭਾ, ਪ੍ਰਮਾਤਮਾ ਦੀ ਮਜਲਿਸ, ਜਿੱਥੇ ਬੈਠ ਕੇ ਰੱਬ ਦੀ ਗੱਲ ਹੋਵੇ, ਜਿੱਥੇ ਪ੍ਰਮਾਤਮਾ ਦੀ ਗੱਲ ਹੋਵੇ। ਉਹ ਜਿੱਥੇ ਸਿੱਧ ਬੈਠੇ ਹੋਏ ਸਨ ਇਕੱਠੇ ਹੋ ਕੇ, ਸਤਿਗੁਰੂ ਨੂੰ ਪ੍ਰਮਾਤਮਾ ਦੀ ਗੋਸ਼ਟੀ ਕਰਨ ਵਾਸਤੇ ਪ੍ਰਮਾਤਮਾ ਦੀ ਮਜਲਿਸ ਕਹਿੰਦੇ ਨੇ ਕਿ ਰੱਬ ਦੀ ਗੱਲ ਕਰਨ ਵਾਲੇ ਨੇ, ਪਰਮੇਸ਼ਰ ਦੀ ਗੱਲ ਕਰਨ ਵਾਲੇ ਨੇ। ਸਿੱਧ ਸਭਾ ਕਰ ਆਸਣ ਬੈਠੇ, ਸਤਿਗੁਰੂ ਪਾਤਸ਼ਾਹ ਆਖਦੇ ਨੇ, ਕਹਿੰਦੇ ਭਾਈ ਆਸਣ ਬਣਾ ਕੇ ਬੈਠ ਜਾਣਾ, ਆਸਣ ਲਾ ਕੇ ਬੈਠ ਜਾਣਾ।
ਜੋ ਸਿੱਧ ਸਭਾ, ਰੱਬੀ ਮਜਲਿਸ ਹੈ, ਜੋ ਆਸਣ ਲਾ ਕੇ ਬੈਠੇ ਨੇ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਉਹਨਾਂ ਜਿਹੜੀ ਸਭਾ ਹੈ ਨਾ, ਸੰਤ ਸਭਾ, ਉਹਨਾਂ ਸੰਤਾਂ ਦੀ ਸਭਾ ਨੂੰ ਜੈਕਾਰੋ, ਭਾਵ ਮੇਰੀ ਨਮਸਕਾਰ। ਉਹ ਜਿਹੜੀ ਸੰਤ ਸਭਾ, ਉਹ ਜਿਹੜੀ ਸਿੱਧ ਸਭਾ, ਉਹ ਪ੍ਰਮਾਤਮਾ ਦੀ, ਰੱਬ ਦੀ ਗੱਲ ਕਰਨ ਵਾਲੀ ਮਜਲਿਸ, ਕਹਿੰਦੇ ਉਹਨੂੰ ਜੈਕਾਰੋ, ਉਹਨੂੰ ਨਮਸਕਾਰ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸਾਡੀ ਉਹਨਾਂ ਨੂੰ ਨਮਸਕਾਰ ਹੈ। ਤਿਸ, ਤਿਸ ਜਿਹੜਾ ਹੈ ਪੜਨਾਮ ਹੈ, ਇੱਕ ਵਚਨ ਹੈ, ਔਂਕੜ ਵੀ ਲੱਗੀ ਹੋਈ ਹੈ, ਕਿਉਂਕਿ ਜੇ ਨਾਉ ਇੱਕ ਵਚਨ ਹੋਵੇ ਉਹਦੇ ਪੜਨਾਉ ਇੱਕ ਵਚਨ ਨੂੰ ਵੀ ਔਂਕੜ ਆਉਂਦੀ ਹੈ। ਨਾਉ ਇੱਕ ਵਚਨ ਨੂੰ ਔਂਕੜ ਆਉਂਦੀ ਹੈ ਪੁਲਿੰਗ ਨੂੰ, ਤੇ ਫਿਰ ਉਹਦੇ ਪੜਨਾਉ ਨੂੰ ਵੀ ਜਿਹੜੀ ਹੈ ਔਂਕੜ ਆਉਂਦੀ ਹੈ। ਤਿਸ, ਤਿਸ ਆਗੈ, ਤਿਸ ਕਿਆ ਹੈ? ਸੰਤ ਸਭਾ, ਸਿੱਧ ਸਭਾ। ਉਹ ਸਿੱਧ ਸਭਾ, ਉਹ ਸੰਤ ਸਭਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤਿਸ ਆਗੈ ਰਹਿਰਾਸ ਹਮਾਰੀ। ਰਹਿਰਾਸ ਹੁੰਦੀ ਅਰਦਾਸ। ਰਹਿਰਾਸ ਦੇ ਵੱਖਰੇ ਵੱਖਰੇ ਅਰਥ ਨੇ, ਪਰ ਇੱਥੇ ਇਹਦਾ ਅਰਥ ਹੈ ਅਰਦਾਸ, ਕਿਉਂਕਿ ਜੇ ਰਹਿਰਾਸ ਦੀ ਮੈਂ ਵਿਚਾਰ ਕਰਨ ਲੱਗਿਆ ਤਾਂ ਜ਼ਿਆਦਾ ਸਮਾਂ ਲੱਗ ਜਾਣਾ ਹੈ। ਤੋ ਤਿਸ ਆਗੈ ਰਹਿਰਾਸ ਹਮਾਰੀ ਸਾਚਾ ਅਪਰ ਅਪਾਰੋ। ਅਪਰ ਅਪਾਰ ਪ੍ਰਭੂ ਜਿਸ ਸੰਤ ਸਭਾ ਦੇ ਵਿੱਚ, ਸਿੱਧ ਸਭਾ ਦੇ ਵਿੱਚ ਪ੍ਰਤੱਖ ਬਿਰਾਜਮਾਨ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ, ਉਸ ਸੰਤ ਸਭਾ ਦੇ ਅੱਗੇ ਸਾਡੀ ਅਰਦਾਸ ਹੈ, ਸਾਡੀ ਬੇਨਤੀ ਹੈ, ਜਿਹਦੇ ਵਿੱਚ ਸਦਾ ਕਾਇਮ ਦਾਇਮ ਰਹਿਣ ਵਾਲਾ ਪ੍ਰਮਾਤਮਾ ਵਸਦਾ, ਭਾਵ ਜਿਸ ਸਭਾ ਵਿੱਚ ਉਸ ਕਾਇਮ ਦਾਇਮ ਰੱਬ ਦੀ ਗੱਲ ਹੋ ਰਹੀ ਹੈ, ਉਸ ਸਭਾ ਦੇ ਅੱਗੇ ਸਾਡੀ ਅਰਦਾਸ ਹੈ। ਤੇ ਅਗਲੀ ਗੱਲ ਕਹਿੰਦੇ ਨੇ, ਇੰਨਾ ਸਤਿਕਾਰ ਕਰਦੇ ਨੇ ਸੰਤ ਸਭਾ ਦਾ, ਸਿੱਧ ਸਭਾ ਦਾ, ਮਸਤਕ ਕਾਟ ਧਰੀ ਤਿਸ ਆਗੈ, ਤਨ ਮਨ ਆਗੈ ਦਿਉ। ਸਤਿਗੁਰੂ ਕਹਿੰਦੇ ਨੇ ਮਸਤਕ ਤੋਂ ਭਾਵ ਹੈ ਸਿਰ, ਮੱਥਾ। ਤੇ ਫਿਰ ਮਸਤਕ ਕਾਟ, ਮੈਂ ਉਸ ਸਭਾ ਨੂੰ ਕਿਆ ਦੇਵਾਂ, ਉਸ ਸੰਤ ਸਭਾ ਦੇ ਅੱਗੇ ਕਿਆ ਭੇਟਾ ਰੱਖਾਂ? ਤਾਂ ਸਤਿਗੁਰੂ ਪਾਤਸ਼ਾਹ ਆਖਦੇ ਨੇ, ਕਹਿੰਦੇ ਨੇ ਭਾਈ ਕਿ ਮੈਂ ਉਸ ਸੰਤ ਸਭਾ ਦੇ ਅੱਗੇ ਮਸਤਕ ਕਾਟ ਧਰੀ ਤਿਸ ਆਗੈ, ਤਿਸ ਫਿਰ ਸਿੱਧ ਸਭਾ ਦਾ ਪੜਨਾਂਵ ਹੈ। ਮੈਂ ਉਸ ਸਿੱਧ ਸਭਾ, ਉਸ ਸੰਤ ਸਭਾ, ਉਸ ਰੱਬ ਦੀ ਮਜਲਿਸ ਜਿੱਥੇ ਰੱਬ ਦੀ ਗੱਲ ਹੋ ਰਹੀ ਹੈ, ਉਹਨਾਂ ਸੰਤਾਂ ਦੇ ਅੱਗੇ ਉਹਨਾਂ ਨੂੰ ਨਮਸਕਾਰ ਤਾਂ ਕਰਦਾ ਹੀ ਹਾਂ। ਸਤਿਗੁਰ ਕਹਿੰਦੇ ਨੇ ਜਿਨ੍ਹਾਂ ਦੇ ਵਿੱਚ ਸੱਚਾ ਪਰਮਾਤਮਾ ਵਸ ਰਿਹਾ ਹੈ ਰੱਬ, ਕਹਿੰਦੇ ਮੈਂ ਆਪਣਾ ਮਸਤਕ ਕੱਟ ਕੇ ਉਹਨਾਂ ਦੇ ਅੱਗੇ ਧਰਦਾ ਹਾਂ, ਤੇ ਨਾਲ ਤਨ ਮਨ ਆਗੈ ਦਿਉ, ਉਹਨਾਂ ਦੇ ਅੱਗੇ ਆਪਣਾ ਤਨ ਤੇ ਮਨ ਅਰਪਣ ਕਰਦਾ ਹਾਂ। ਸਤਿਗੁਰੂ ਪਾਤਸ਼ਾਹ ਐਸਾ ਕਹਿੰਦੇ ਨੇ, ਕਹਿੰਦੇ ਨੇ ਭਾਈ ਕਿ ਉਸ ਸੰਤ ਵਿੱਚ ਸਿਰ ਕੱਟ ਕੇ ਧਰ ਦਿਆਂ, ਭਾਵ ਮੈਂ ਇੰਨਾ ਸਤਿਕਾਰ ਕਰਾਂ ਉਹਨਾਂ ਦਾ, ਆਪਣੀ ਜਾਨ ਵੀ ਕੁਰਬਾਨ ਕਰ ਦਿਆਂ ਉਹਨਾਂ ਤੋਂ। ਰੱਬੀ ਗੱਲ ਕਰ ਰਹੇ ਨੇ, ਪਰਮਾਤਮਾ ਦੀ ਰੱਬੀ ਮਜਲਿਸ ਉੱਥੇ ਜੁੜੀ ਹੋਈ ਹੈ, ਮੈਂ ਉਹਨਾਂ ਦੇ ਅੱਗੇ ਤਨ ਤੇ ਮਨ ਅਰਪਣ ਕਰਦਾ ਹਾਂ।
ਮਸਤਕ ਕਾਟ ਧਰੀ ਤਿਸ ਆਗੈ ਤਨ ਮਨ। ਹੁਣ ਤਨ ਪੁਲਿੰਗ ਇੱਕ ਵਚਨ ਹੈ, ਮਨ ਵੀ ਪੁਲਿੰਗ ਇੱਕ ਵਚਨ ਹੈ, ਕਿਉਂਕਿ ਔਂਕੜ ਲੱਗੀ ਹੋਈ ਹੈ ਦੋਨਾਂ ਨੂੰ। ਤਨ ਮਨ ਆਗੈ ਦਿਓ, ਮੈਂ ਆਪਣਾ ਤਨ ਸਰੀਰ ਵੀ ਤੇ ਮਨ ਵੀ ਉਹਨਾਂ ਦੇ ਅੱਗੇ ਰੱਖਦਾ ਹਾਂ। ਹੁਣ ਅੱਗੇ ਹੈ ਨਾਨਕ, ਨੰਨੇ ਨੂੰ ਕੰਨਾ, ਨੰਨਾ ਕੱਕਾ ਨਾਨਕ, ਤੇ ਨਾਨਕ ਸ਼ਬਦ ਹੈ ਸੰਬੋਧਨ। ਸਤਿਗੁਰੂ ਜੀ ਆਪਣੇ ਆਪ ਨੂੰ ਆਖਦੇ ਨੇ ਨਾਨਕ ਸੰਤ ਮਿਲੈ। ਹੁਣ ਸੰਤ ਸੱਸੇ ਨੂੰ ਟਿੱਪੀ ਤੱਤੇ ਨੂੰ ਔਂਕੜ ਲੱਗਿਆ ਹੋਇਆ, ਇਹਦਾ ਮਤਲਬ ਇੱਕ ਵਚਨ ਹੈ, ਪੁਲਿੰਗ ਇੱਕ ਵਚਨ, ਇੱਕ ਸੰਤ। ਸੰਤ ਮਿਲੈ ਸੱਚ ਪਾਈਐ, ਕੋਈ ਸੱਚਾ ਸੰਤ ਮਿਲ ਜਾਵੇ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ, ਸੰਤ ਮਿਲਣ ਦੇ ਨਾਲ ਰੱਬ ਮਿਲ ਜਾਂਦਾ। ਤੇ ਫਿਰ ਜਿੱਥੇ ਇੰਨੀ ਸੰਤ ਸਭਾ ਬੈਠੀ ਹੋਵੇ ਉੱਥੇ ਤਾਂ ਫਿਰ ਪਰਮਾਤਮਾ ਦਾ ਵਾਸਾ ਹੈਗਾ ਨਾ। ਇਸੇ ਕਰਕੇ ਸਾਰੀ ਮਸਲਤ ਨੂੰ, ਇਹ ਸਾਰੀ ਸੰਤ ਸਭਾ ਨੂੰ ਸਤਿਗੁਰ ਨਮਸਕਾਰ ਕਰਦੇ ਨੇ ਔਰ ਅਰਦਾਸ ਵੀ ਕਰਦੇ ਨੇ, ਤਨ ਮਨ ਵੀ ਉਹਦੇ ਹਵਾਲੇ ਕਰਦੇ ਨੇ, ਭੇਟਾ ਕਰਦੇ ਨੇ, ਸਿਰ ਕੱਟ ਕੇ ਦੇਣ ਦੀ ਗੱਲ ਕਰਦੇ ਨੇ। ਸਤਿਗੁਰ ਭਾਵ ਇੰਨਾ ਸਤਿਕਾਰ ਕਰਦੇ ਨੇ ਉਸ ਸੰਤ ਸਭਾ ਦਾ। ਨਾਨਕ ਸੰਤ ਮਿਲੈ ਸੱਚ, ਪੁਲਿੰਗ ਇੱਕ ਵਚਨ ਰੱਬ ਦੀ ਗੱਲ ਹੈ, ਸੱਚ ਪਾਈਐ, ਉਹ ਹੋਂਦ ਵਾਲਾ ਪਰਮਾਤਮਾ ਮਿਲ ਜਾਂਦਾ ਜਦੋਂ ਸੰਤ ਮਿਲ ਜਾਵੇ। ਸਹਿਜ ਭਾਏ ਜਸ ਲਿਓ, ਸੰਤ ਸਭਾ ਦੇ ਵਿੱਚ ਸਤਿਗੁਰੂ ਪਾਤਸ਼ਾਹ ਕਹਿੰਦੇ ਸਹਿਜ ਭਾਏ ਹੁੰਦਾ ਸੁਖੈਨ ਹੀ, ਸੁਖੈਨ ਹੀ ਸਹਿ ਸੁਭਾਅ ਹੀ ਪ੍ਰਭੂ ਦੇ ਗੁਣ ਗਾ ਸਕਾਂ, ਭਾਵ ਉਹਦੇ ਗੁਣ ਗਾਏ ਜਾ ਸਕਦੇ ਨੇ ਜਦੋਂ ਇਸ ਤਰ੍ਹਾਂ ਸੰਤ ਸਭਾ ਇਕੱਤਰ ਹੋਈ ਹੁੰਦੀ। ਤੋਂ ਪਹਿਲੇ ਬੰਦ ਵਿੱਚ ਸਤਿਗੁਰ ਉਸ ਸੰਤ ਸਭਾ ਨੂੰ ਨਮਸਕਾਰ ਕਰਦੇ ਨੇ, ਤਨ ਮਨ ਕੱਟ ਕੇ ਅੱਗੇ ਅਰਪਣ ਕਰਨ ਦੀ ਗੱਲ ਕਰਦੇ ਨੇ, ਭਾਵ ਐਡਾ ਬੜਾ ਸਤਿਕਾਰ, ਕਿਉਂਕਿ ਜਿਸ ਸਭਾ ਦੇ ਵਿੱਚ ਰੱਬ ਦੀ ਗੱਲ ਹੋਵੇ, ਪਰਮਾਤਮਾ ਦੀ ਗੱਲ ਹੋਵੇ। ਸੋ ਪਹਿਲੇ ਬੰਦ ਵਿੱਚ ਸਤਿਗੁਰੂ ਸਮਝਾਉਂਦੇ ਨੇ ਕਿ ਉਹੀ ਸੰਤ ਸਭਾ ਹੈ ਜਿੱਥੇ ਰੱਬ ਦੀ ਗੱਲ ਹੋਵੇ, ਜਿੱਥੇ ਪਰਮਾਤਮਾ ਦੀ ਗੱਲ ਹੋਵੇ, ਜਿੱਥੇ ਪਰਮਾਤਮਾ ਸਾਖਸ਼ਾਤ ਰੂਪ ਦੇ ਵਿੱਚ ਰਮਿਆ ਹੋਇਆ ਨਜ਼ਰ ਆਉਂਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।